ਲੋਕਾਂ ਦੇ ਆਗੂ ਦਾ ਰਹਿਣ ਸਹਿਣ, ਉਸ ਦਾ ਖਾਣ ਪੀਣ, ਸਭ ਕੁਝ ਲੋਕਾਂ ਵਰਗਾ ਹੀ ਹੁੰਦਾ ਹੈ। ਜੇਕਰ ਉਹਦੇ ਕੋਲੇ ਪਿਤਾ ਪੁਰਖੀ ਕੋਈ ਜ਼ਮੀਨ ਜਾਇਦਾਦ ਹੋਵੇ, ਤਾਂ ਉਹ ਲੋਕਾਂ ਨੂੰ ਸਵੈ ਨਿਰਭਰ ਬਣਾਉਣ ਲਈ ਤੇ ਉਹਨਾਂ ਦੇ ਹੱਕਾਂ ਨੂੰ ਸੁਰੱਖਿਅਤ ਰੱਖਣ ਲਈ ਹੀ ਖਰਚ ਕਰ ਦਿੰਦਾ ਹੈ। ਪਰ ਹਰ ਉਹ ਸਵਾਰਥੀ ਬੰਦਾ ਜਿਹੜਾ ਹਮੇਸ਼ਾ ਕੋਠੀਆਂ ਕਾਰਾਂ ਦੇ ਸੁਪਨੇ ਦੇਖਦਾ ਹੋਵੇ ਤੇ ਜਿਹੜਾ ਹਮੇਸ਼ਾ ਦੂਜਿਆਂ ਨਾਲੋਂ ਵੱਧ ਦੁਨੀਆ ਦੀ ਹਰ ਸੁੱਖ ਸਹੂਲਤ ਮਾਣਨ ਦੇ ਸੁਪਨੇ ਦੇਖਦਾ ਹੋਵੇ, ਉਹ ਵੱਧ ਤੋਂ ਵੱਧ ਪੈਦਾਵਾਰੀ ਸਾਧਨ ਤੇ ਸੋਮਿਆਂ ਦੀ ਮਾਲਕੀ ਹਥਿਆਉਂਦਾ ਹੈ। ਰਾਜ ਕਰਦੇ ਲੋਕਾਂ ਦਾ ਸੇਵਾਦਾਰ ਬਣ ਜਾਂਦਾ ਹੈ, ਕਿਸੇ ਡੇਰੇ ਦਾ ਮਾਲਕ ਬਣ ਜਾਂਦਾ ਹੈ ਤੇ ਜਾਂ ਫਿਰ ਚੋਣਾਂ ਮੌਕੇ ਉਮੀਦਵਾਰ ਬਣ ਜਾਂਦਾ ਹੈ।